ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲਾਲਾਬਾਦ ਹਲਕੇ ਦਾ ਪਿੰਡ ਢਾਣੀ ਫੂਲਾ ਸਿੰਘ, ਜਿੱਥੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਸਤਲੁਜ ਦਰਿਆ ਦੇ ਵਧਦੇ ਪੱਧਰ ਦਾ ਜਾਇਜ਼ਾ ਲੈਣ, ਦੌਰਾ ਕਰਨ ਵਾਸਤੇ ਪਹੁੰਚੇ ਅਤੇ ਕੀਤੀਆਂ ਖਾਸ ਗੱਲਾਂ। ਤੁਸੀਂ ਵੀ ਦੇਖੋ ਢਾਣੀ ਫੂਲਾ ਸਿੰਘ ਦੇ ਤਾਜ਼ਾ ਹਾਲਾਤਾਂ ਦੇ ਉੱਪਰ ਬੋਲਦੇ ਹੋਏ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੇ ਕੀ ਕਿਹਾ।
ਐਮ.ਪੀ ਸਾਹਿਬ, ਕੀ ਲੱਗਦਾ ਹੈ, ਲਗਾਤਾਰ ਜਿਹੜਾ ਸਤਲੁਜ ਦਰਿਆ ਦਾ ਪੱਧਰ ਵਧ ਰਿਹਾ ਹੈ? ਪਿੰਡਾਂ ਦੇ ਵਿੱਚ ਤੁਹਾਨੂੰ ਅਕਸਰ ਵੇਖਿਆ ਗਿਆ ਹੈ, ਬਾਰਡਰ ਪੱਟੀ ਤੇ ਫਿਰਦੇ ਹੋ, ਕੀ ਹਾਲਾਤ ਹੈਗੇ ਨੇ?
ਨਹੀਂ, ਦੇਖੋ, ਮੈਂ ਅੱਜ ਚੌਥਾ ਦਿਨ ਹੈ। ਜੀ। ਮੈਂ ਹਰੀਕੇ ਤੋਂ ਲੈ ਕੇ ਫਿਰੋਜ਼ਪੁਰ ਦਾ ਏਰੀਆ ਵੀ ਸਾਰਾ ਦੇਖਿਆ, ਉੱਥੇ ਬਹੁਤ ਜ਼ਿਆਦਾ ਮਾਰ ਪਈ ਹੈ। ਜੀ। ਕਿਉਂਕਿ ਯਕਦਮ ਇੱਕ ਵਾਰ ਪਾਣੀ ਜਿਹੜਾ ਹੈ, ਉਹ ਉਹਨਾਂ ਨੇ ਛੱਡਤਾ ਸੀ, ਉਸ ਤੋਂ ਬਾਅਦ ਉਹਨੂੰ ਕੰਟਰੋਲ ਕੀਤਾ ਕਿ ਯਕਦਮ ਜਿਹੜਾ ਸਾਰਾ ਨਹੀਂ ਖੋਲ੍ਹਣਾ। ਅੱਗੇ ਫਿਰੋਜ਼ਪੁਰ ਤੱਕ ਉੱਥੇ ਵੀ ਜਿਹੜੀ ਦਰਿਆ ਦੇ ਵਿੱਚ ਜਿਹੜੇ ਲੋਕ ਬੈਠੇ ਹੈਗੇ ਆ, ਉਹਨਾਂ ਨੂੰ ਤਾਂ ਪੂਰੀ ਮਾਰ ਹੈ, ਫਸਲਾਂ ਇੰਨੇ ਦਿਨ ਜਿਹੜਾ ਪਾਣੀ 'ਚ ਰਹਿ ਨਹੀਂ ਸਕਦੀਆਂ, ਤਬਾਹ ਹੋ ਗਈਆਂ। ਜੀ। ਤੇ ਜਿਹੜਾ ਪਾਣੀ ਜਿੰਨੇ 85,000 ਕਿਊਸਕ ਜਿਹੜਾ ਪਾਣੀ ਹੈ ਡੈਮ ਤੋਂ ਛੱਡਿਆ ਗਿਆ ਸੀ, ਓਨਾ ਹੀ ਪਾਣੀ ਇੱਥੋਂ ਜਿਹੜਾ ਹਰੀਕੇ ਤੋਂ, ਫਿਰੋਜ਼ਪੁਰ ਹੁਸੈਨੀਵਾਲਾ ਤੋਂ ਤੇ ਇਸੇ ਤਰ੍ਹਾਂ ਹੀ ਪਾਕਿਸਤਾਨ ਜਾਂ ਸੁਲੇਮਾਨਕੀ ਹੈੱਡ ਹੈ, ਉਹ ਵੀ ਉਵੇਂ ਖੋਲ੍ਹਿਆ ਹੋਇਆ। ਜੀ। ਹੁਣ ਜਿਹੜਾ ਪਾਣੀ ਇੱਕ ਵਾਰ ਆ ਗਿਆ, ਉਹਨੇ ਤਾਂ ਵਿੱਚੋਂ ਗੁਜ਼ਰਨਾ ਹੀ ਹੈ, ਪਰ ਪਿੱਛੋਂ ਪਾਣੀ ਜਿਹੜਾ ਹੋਰ ਵਧਾਇਆ ਨਹੀਂ ਜਾ ਰਿਹਾ, ਉਹ ਇੱਕ ਅੱਧੇ ਦਿਨ 'ਚ ਹੋਰ ਘਟ ਜਾਏਗਾ, ਜਿਹਦੇ ਨਾਲ ਇਹ ਜਿਹੜੀ ਨੁਕਸਾਨ ਹੋਣਾ ਸੀ ਉਹ ਹੋ ਗਿਆ, ਇਸ ਤੋਂ ਬਾਅਦ ਬਾਹਰ ਨਹੀਂ ਜਾਏਗਾ।
ਐਮ.ਪੀ ਸਾਹਿਬ, ਪਬਲਿਕ ਡੋਮੇਨ ਦੇ ਵਿੱਚ ਅਕਸਰ ਹੀ ਗੱਲ ਚੱਲਦੀ ਹੈ ਕਿ ਜਿਵੇਂ ਪਿਛਲੀ ਵਾਰ ਹੈ 2023 ਦੇ ਵਿੱਚ ਫਲੱਡ ਆਇਆ ਹੈ। ਉਹ ਜੇ ਦੇਖਿਆ ਜਾਵੇ ਤਾਂ ਫਾਜ਼ਿਲਕਾ ਸਾਡੇ ਪੱਤਰਕਾਰਾਂ ਦੀ ਇੱਕ ਜਿਹੜੀ ਵਾਇਰਲ ਹੋ ਰਹੀ ਨਿਊਜ਼ ਹੈ, ਵਿਧਾਇਕ ਫਾਜ਼ਿਲਕਾ ਤੋਂ, ਉਹਨਾਂ ਨੇ ਵਿਵਾਦਿਤ ਬਿਆਨ ਦਿੱਤਾ ਕਿ ਇਹਦੇ ਵਿੱਚ ਜਿਹੜਾ ਹੈਗਾ ਹੈ, ਜਿਹੜੇ ਸੈਂਟਰ ਹੈਗਾ ਹੈ, ਫਲੱਡ ਦੀ ਜਿਹੜੀ ਫੰਡ ਜਿਹੜੀ ਰਿਲੀਫ ਕਰਦਾ ਹੈ, ਉਹ ਕਿੰਨੀ ਹੁੰਦੀ ਹੈ? ਤੁਹਾਡੇ ਬੋਲਾਂ ਰਾਹੀਂ, ਸਾਡੇ ਮਾਧਿਅਮ ਰਾਹੀਂ ਜਨਤਾ 'ਚ ਜਾਣੀ ਚਾਹੀਦੀ ਗੱਲ।
ਦੇਖੋ, 70 ਕਰੋੜ ਰੁਪਈਆ ਇਸ ਵਾਰੀ ਜਿਹੜਾ ਇਸ ਬਜਟ ਦੇ ਵਿੱਚ ਪੈਸੇ ਆਏ, ਜੀ। 70 ਕਰੋੜ ਰੁਪਈਆ ਪੰਜਾਬ ਵਾਸਤੇ ਉਹਨਾਂ ਰੱਖਿਆ। ਜੀ। ਹੁਣ ਪੈਸੇ ਜਿਹੜੇ ਜੇ ਸਰਕਾਰ ਸਟੇਟ ਨੇ ਲਗਾਉਣੇ ਆ ਕੇ, ਜੀ। ਇਹ ਕਦੋਂ ਲਗਾਉਂਦੀ ਹੈ, ਕਦੋਂ ਕੀ ਕਰਦੀ ਹੈ?
ਨਹੀਂ ਐਮ.ਪੀ ਸਾਹਿਬ, ਮੈਂ ਪਿਛਲੀ ਗੱਲ ਕਰ ਰਿਹਾ 2023 ਦਾ, ਜੋ 2 ਸਾਲ ਪਹਿਲਾਂ ਫਲੱਡ ਆਇਆ ਸੀ।
ਹਾਂ, ਹਾਂ।
ਉਹਦੇ ਬਾਬਤ ਪੱਤਰਕਾਰਾਂ ਨੇ ਸਵਾਲ ਪੁੱਛਿਆ ਸੀ ਵਿਧਾਇਕ ਸਾਹਿਬਾਂ ਤੋਂ। ਹਾਂ। ਉਹ ਕਹਿੰਦੇ ਨੇ ਕਿ ਜਿਹੜਾ 7800 ਰੁਪਈਆ ਜਿਹੜਾ ਫੰਡ ਰਿਲੀਫ ਹੋਇਆ ਸੀ ਪਰ ਏਕੜ ਨੂੰ, ਹਾਂ। ਤੇ ਉਹਦੇ ਵਿੱਚ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਪੂਰੀ ਫੰਡ ਜਿਹੜੀ ਨਹੀਂ ਆਈ, ਜਿਹੜੇ ਕਿਸਾਨ ਜਿਹੜੇ ਜਿਨ੍ਹਾਂ ਨੇ ਬਰਬਾਦ ਹੋਏ ਨੇ।
ਪਹਿਲੀ ਗੱਲ ਤਾਂ ਜੀ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਦੇ ਐਮਐਲਏ ਤੇ ਜਿਹੜੇ ਮਿਨਿਸਟਰ ਹੈ, ਇਹਨਾਂ ਨੂੰ ਆਪਣੇ ਆਪ ਨੂੰ ਪਤਾ ਹੀ ਨਹੀਂ ਹੈ ਵੀ ਕੀ ਹੈ। ਜੀ। 15,000 ਰੁਪਈਆ ਤਾਂ ਕਿੰਨੇ ਸਾਲਾਂ ਤੋਂ ਪਿੱਛੇ ਜਿਹੜਾ flood relief fund state government ਨੇ ਦਿੱਤਾ ਸੀਗਾ। ਜੀ। ਹੁਣ ਇਹ ਇਹਨਾਂ ਨੇ ਇਹ ਜੇ ਇਹ ਆਪ ਨਹੀਂ ਦਿੰਦੇ ਤਾਂ ਦੋ ਸ਼ਗਲੇ ਨੂੰ ਮੜ੍ਹਦੇ ਆ। ਜੀ। ਜਿਹੜਾ ਕੇਂਦਰ ਚੋਂ ਪੈਸੇ ਪਰਮਾਨੈਂਟ ਫਿਕਸ ਹੋਏ ਹੋਏ, ਉਹ ਆਉਣੇ ਆਉਣੇ। ਤੇ ਕੀ ਸਟੇਟ ਗੌਰਮਿੰਟ ਕੋਲ ਪੈਸਾ ਨਹੀਂ ਹੈ? ਫਲੱਡ ਰਿਲੀਫ ਫੰਡ ਦੇ ਪੈਸੇ ਜਿੰਨੇ ਇਹਨਾਂ ਕੋਲ ਆਉਂਦੇ ਆ, ਉਹ ਇਹਨਾਂ ਨੇ ਕਦੇ ਲਾਏ ਹੈ? ਇਹ ਤਾਂ ਸਿਰਫ ਵਾਰ ਦੀ ਵਾਰ ਬਿੱਲ ਬੁੱਲ ਪਾ ਜਾਂਦੇ। ਇਹ ਹੁਣ ਜਿਹੜਾ ਪਾਣੀ ਹੁਣ ਆ ਗਿਆ, ਜੀ। 70 ਕਰੋੜ ਰੁਪਈਏ ਦਾ, ਦੱਸੋ ਕਿੱਥੇ ਇਹਨਾਂ ਨੇ ਕੋਈ ਪੈਸਾ ਲੱਗਿਆ? ਇਹ ਦੇਖ ਲਓ ਤੁਸੀਂ, ਥੋੜ੍ਹੇ ਦਿਨ ਪੱਤਰਕਾਰ ਤੁਸੀਂ ਹੈਗੇ ਹੋ, ਪਤਾ ਕਰੋ ਵੀ ਕਿੱਥੇ ਕਿੰਨੇ ਪੈਸੇ ਲਾਏ, ਕਿੱਥੇ ਨਹੀਂ ਕਰਨੇ। ਇਸ ਕਰਕੇ ਇਹ ਜਿਹੜੀ ਹੈ ਸਿਸਟਮ ਨੂੰ ਇਹ ਸਹੀ ਸਟੇਟ ਗੌਰਮਿੰਟ ਹੀ ਕਰ ਸਕਦੀ ਸੀ, ਨਹੀਂ ਕੀਤਾ। ਜੀ। ਸਟੇਟ ਜਿਹੜਾ ਸੈਂਟਰ ਤੋਂ ਅਸੀਂ ਹਮੇਸ਼ਾ ਮੰਗ ਕਰਦੇ, ਜਦੋਂ ਕਿਤੇ ਫਲੱਡ ਆਉਂਦਾ ਹੈ ਜਾਂ ਕੋਈ ਆਫਤ ਆਉਂਦੀ ਹੈ, ਅਸੀਂ ਡਿਮਾਂਡ ਵੀ ਕਰਦੇ, ਪੈਸੇ ਲਿਆਉਂਦੇ ਵੀ ਹੈ, ਦਿੰਦੇ ਵੀ, ਪਰ ਦੇਣੇ ਆਉਣੇ ਸਟੇਟ ਦੇ ਰਾਹੀਂ ਹੁੰਦੇ ਆ। ਜੀ। ਹੁਣ ਇਹਨਾਂ ਨੇ ਕਿਵੇਂ ਖਰਚ ਕਰਨੇ, ਕਿਵੇਂ ਨਹੀਂ ਕਰਨੇ, ਉਹ ਇਹਨਾਂ ਦੀ ਮਰਜ਼ੀ ਦੇ ਮੁਤਾਬਕ।
ਜੀ, ਜੀ। ਸਾਡੇ ਨਾਲ ਰੂਬੀ ਸਾਹਿਬ, ਗਿੱਲ ਸਾਹਿਬ ਹੈਗੇ ਨੇ, ਪ੍ਰਧਾਨ ਸਾਹਿਬ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅਕਸਰ ਜਿਹੜੇ ਪਬਲਿਕ ਦੇ ਵਿੱਚ ਜਿਹੜੇ ਲੋਕਾਂ ਨੂੰ ਸਹੂਲਤਾਂ ਚਾਹੀਦੀਆਂ ਹੁੰਦੀਆਂ ਨੇ ਜਾਂ ਜਿੱਥੇ ਸੂਬੇ ਦੀ ਸਰਕਾਰ ਜਿੱਥੇ ਫੇਲ ਹੁੰਦੀ ਹੈ, ਹਮੇਸ਼ਾ ਹੀ ਉਹਨਾਂ ਦਾ ਮੁੱਦਾ ਚੱਕਦੇ ਰਹਿੰਦੇ ਨੇ। ਗਿੱਲ ਸਾਹਿਬ, ਕੀ ਤੁਹਾਨੂੰ ਲੱਗਦਾ ਹੈ ਸਰਕਾਰ ਦੀਆਂ ਕਾਰਗੁਜ਼ਾਰੀਆਂ ਨੂੰ ਲੈ ਕੇ?
ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ, ਮੁਰਗੀਆਂ ਦੇ, ਬੱਕਰੀਆਂ ਦੇ, ਕੱਦੂਆਂ ਦੇ ਪੈਸੇ ਵੀ ਦਊਂਗਾ। ਜੀ। ਆਹ ਬਾਰਡਰ ਦੇ ਲੋਕ ਹੈ, ਮੈਨੂੰ ਐਮਪੀ ਸਾਹਿਬ ਨੇ ਦੱਸਿਆ ਕਿ ਕਿਵੇਂ ਕਿੰਨੇ ਪਿਛਲੇ 20 ਸਾਲਾਂ ਤੋਂ ਇਹ ਹਰ ਵਾਰ ਮਾਰ ਝੱਲਦੇ ਸੀਗੇ, ਕਿਵੇਂ ਇੱਥੇ ਜਿਵੇਂ ਸਮੇਂ-ਸਮੇਂ ਸਿਰ ਰਹੇ। ਸਾਡੇ ਲੀਡਰ ਸ਼ੇਰ ਸਿੰਘ ਘੁਬਾਇਆ ਜੀ ਨੇ ਇੱਥੇ ਫਲਾਈਓਵਰਸ ਤਿਆਰ ਕੀਤੇ ਵੀ ਜਿਹੜੇ ਲੋਕਾਂ ਦਾ ਬਾਅਦ ਚੋਂ ਕਨੈਕਸ਼ਨ ਟੁੱਟ ਜਾਂਦਾ ਹੈ। ਇੱਥੇ ਬਾਰਡਰ ਤੇ ਬੈਠੇ ਲੋਕਾਂ ਨੂੰ ਤਾਂ ਸਰਕਾਰਾਂ ਆਪਦਾ ਸਮਝਦੀਆਂ ਹੀ ਨਹੀਂ ਸੀ। ਇਹ ਵਿਚਾਰੇ ਸੰਘਰਸ਼ੀ ਕੌਮ ਹੈ, ਜਿਹੜੇ ਸੰਘਰਸ਼ ਕਰਦੇ ਆ, ਚਾਹੇ ਕਦੇ ਜੰਗ ਦੀ ਗੱਲ ਹੁੰਦੀ ਹੈ ਤੇ ਉਦੋਂ ਇਹਨਾਂ ਦੇ ਸਮਾਨ ਚੁਕਾ ਦਿੱਤਾ ਜਾਂਦਾ ਹੈ, ਜਦੋਂ ਫਲੱਡ ਆਉਂਦਾ ਹੈ ਤੇ ਉਦੋਂ ਇਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਪਰ ਫਿਰ ਵੀ ਚਿਹਰੇ ਤੇ ਮੈਂ ਇਹਨਾਂ ਦੇ ਸ਼ਿਕਨ ਨਹੀਂ ਦੇਖਿਆ, ਕਿਉਂਕਿ ਇਹ ਮਿਹਨਤ ਕਰਕੇ ਖਾਣ ਵਾਲੇ ਲੋਕ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਘੱਟੋ ਘੱਟ 1-1 ਲੱਖ ਰੁਪਈਆ ਮੁਆਵਜ਼ਾ ਪ੍ਰਤੀ ਏਕੜ ਇਹਨਾਂ ਨੂੰ ਦੇਣਾ ਚਾਹੀਦਾ, ਜਿਹੜਾ ਮੁੱਖ ਮੰਤਰੀ ਕਹਿੰਦਾ ਸੀ, ਜਿਹੜਾ ਵਿਧਾਇਕ ਕਹਿੰਦਾ ਸੀ, ਐਮਐਲਏ ਨੂੰ ਘੇਰੋ। ਮੈਂ ਤਾਂ ਕਹਿੰਦਾ ਟਰੈਕਟਰ ਟਰਾਲੀਆਂ ਚੱਕ ਕੇ ਸਾਰੇ ਬਾਰਡਰ ਦੇ ਲੋਕ, ਐਮਐਲਏ ਦੀ ਐਡੀ ਵੱਡੀ ਕੋਠੀ ਹੈ, ਸਾਰੇ ਉੱਥੇ ਜਾ ਕੇ ਬਹਿ ਜਾਣ, ਉਹਨੂੰ ਪਤਾ ਤਾਂ ਲੱਗੇ ਕਿ ਜਿਹੜੇ ਝੂਠੇ ਲਾਰੇ ਵਾਅਦੇ ਕੀਤੇ ਸੀਗੇ ਪਿਛਲੇ ਸਾਲ ਦੇ 2023-24 ਦੇ, ਜਾਂ ਹਰ ਵਾਰ ਪਾਣੀ ਤਾਂ ਹਰ ਸਾਲ ਹੀ ਲਗਭਗ ਇਸ ਇਲਾਕੇ 'ਚ ਆਉਂਦਾ ਹੈ। ਕਿੰਨਿਆਂ ਨੂੰ ਜਿਹੜਾ ਉਹ ਮੁਆਵਜ਼ਾ ਮਿਲਿਆ ਜਾਂ ਕਿੰਨਿਆਂ ਨੂੰ ਨਹੀਂ ਮਿਲਿਆ। ਇਸ ਕਰਕੇ ਸਰਕਾਰ ਦੇ ਖੋਖਲੇ ਵਾਅਦੇ ਆ। ਸਾਡੀ ਜਦੋਂ ਸਰਕਾਰ ਆਵੇਗੀ, ਐਮਪੀ ਸਾਹਿਬ ਨੇ ਪਹਿਲਾਂ ਵੀ ਕੰਮ ਕੀਤਾ, ਸੈਂਟਰ 'ਚ ਹੋਰ ਵੀ ਜਿਹੜੀਆਂ ਸਕੀਮਾਂ ਇਹ ਬਾਰਡਰ ਦੇ ਲਈ ਲੈ ਕੇ ਆਉਣਗੇ ਔਰ ਆਉਣ ਵਾਲੇ ਟਾਈਮ 'ਚ ਇਹਦਾ ਪੱਕਾ ਹੱਲ ਜਿਹੜਾ ਠੋਸ ਕਰਾਂਗੇ ਕਿ ਬਾਰਡਰ ਤੇ ਬੈਠੇ ਜਿਹੜੇ ਸਾਡੇ ਲੋਕ ਹੈ, ਕਿਸਾਨ ਮਜ਼ਦੂਰ ਤੰਗ ਨਾ ਹੋਣ।
ਗਿੱਲ ਸਾਹਿਬ, ਜੇ ਆਪਾਂ ਦੇਖੀਏ, ਤੁਸੀਂ ਬਾਰਡਰ ਪੱਟੀ ਫਿਰਦੇ ਹੋ, ਐਮਪੀ ਸਾਹਿਬ ਨਾਲ ਹੈਗੇ ਨੇ, ਕਿੱਥੇ ਕਿੱਥੇ ਤੁਸੀਂ ਨਾਕਾਮੀਆਂ ਵੱਡੀਆਂ ਵੇਖੀਆਂ ਨੇ? ਜੇ ਦੇਖਿਆ ਜਾਵੇ ਤੇ ਕੋਈ ਵੀ ਸਰਕਾਰ ਕੀ ਵਾਅਦਾ ਕਰਦੀ ਹੈ, ਪਿਛਲੀਆਂ ਸਰਕਾਰਾਂ ਨੂੰ ਨਿੰਦਦੀ ਹੈ ਜਾਂ ਚੋਣਾਂ ਤੋਂ ਪਹਿਲਾਂ ਕਹਿੰਦੇ ਨੇ ਕਿ ਅਸੀਂ ਇੰਜ ਕਰਾਂਗੇ। ਹੁਣ 40 ਮਹੀਨਿਆਂ ਦੀ ਸਰਕਾਰ ਹੋ ਗਈ ਹੈ, ਕਿੱਥੇ ਕਿੱਥੇ ਨਾਕਾਮੀਆਂ ਵੇਖੀਆਂ ਨੇ 23 ਵਾਲੇ ਫਲੱਡ ਤੋਂ ਬਾਅਦ?
ਦੇਖੋ, ਚਲੋ ਨਹੀਂ, ਐਮਪੀ ਸਾਹਿਬ ਨੂੰ ਨਹੀਂ।
ਹਾਂਜੀ, ਹਾਂਜੀ।
ਦੇਖੋ ਜੀ, ਨਾਕਾਮੀਆਂ ਦੀ ਤੁਸੀਂ ਇਹਨਾਂ ਦੀ ਕੋਈ ਕਾਮਯਾਬੀ ਵੇਖੋ, ਕੋਈ ਇੱਕ ਪੂਰੇ 3.5 ਸਾਲਾਂ ਦੇ ਵਿੱਚ ਕੋਈ 1 ਰੁਪਈਆ ਰਿਕਾਰਡ ਤੇ ਲੈ ਲੈਣ, ਦੱਸ ਦੇਣ ਵੀ ਇੰਨੇ ਕਰੋੜ ਰੁਪਈਏ ਅਸੀਂ ਰੂਰਲ ਡਿਵੈਲਪਮੈਂਟ ਫੰਡ ਦਿੱਤਾ ਹੈ, ਜੀ। ਇੰਨੇ ਕਰੋੜ ਅਸੀਂ ਅਰਬਨ ਡਿਵੈਲਪਮੈਂਟ ਫੰਡ ਦਿੱਤਾ ਹੈ, ਇੱਕ ਵੀ ਰੁਪਈਆ ਇਹਨਾਂ ਨੇ ਨਹੀਂ ਦਿੱਤਾ। 1 ਇੰਚ ਵੀ ਕਿਤੇ ਸੜਕ ਬਣਾਈ ਹੈ ਤੇ ਦੱਸ ਦੇਣ।
ਇਹ ਤਾਂ ਸਿਰਫ ਸਾਡੇ ਕਾਂਗਰਸ ਦੇ ਕੀਤੇ ਹੋਏ ਕੰਮਾਂ ਦੇ ਉੱਪਰ, ਸਕੂਲਾਂ ਦੇ ਦੀਵਾਰਾਂ ਤੇ, ਕਮਰਿਆਂ ਤੇ, ਸੜਕਾਂ ਦੇ ਉੱਪਰ। ਕੱਲ੍ਹ ਮੈਂ ਵੇਖ ਰਿਹਾ ਸੀ, ਦੋ ਵਿਧਾਇਕਾਂ ਨੇ ਤਾਂ ਕਹਿੰਦੇ ਜੀ ਇਹ ਸੜਕ ਦੀ ਰਿਪੇਅਰ ਦੇ ਉਹਨਾਂ ਨੇ ਨੀਂਹ ਪੱਥਰ ਰੱਖ ਤੇ। ਵੀ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਵੀ ਜਿਹੜੀ ਚੀਜ਼ ਤੁਸੀਂ ਬਣਾਈ ਨਹੀਂ, ਉਹ 6 ਸਾਲ ਬਾਅਦ ਰਿਪੇਅਰ ਵਾਸਤੇ ਪੈਸੇ ਆਉਣੇ ਆਉਣੇ ਸਰਕਾਰ ਦੇ, ਤੇ ਉਹਦੇ ਕਹਿੰਦੇ ਅਸੀਂ ਨੀਂਹ ਪੱਥਰ ਰੱਖਦੇ ਪਏ। ਆਹ ਇਹਨਾਂ ਦੀ ਨਾਕਾਮੀਆਂ ਕਿੱਥੇ ਨਹੀਂ, ਸਭ ਕੁਝ ਹੈ। ਆਹ ਜਿਹੜਾ ਹੁਣ ਪੁਲ ਬਣਿਆ ਸੀ, ਇਹ ਜਿਹੜਾ ਢਾਣੀ ਫੂਲਾ ਸਿੰਘ, ਇਹ ਢਾਣੀ ਨੱਥਾ ਸਿੰਘ, ਸੌਰੀ, ਢਾਣੀ ਨੱਥਾ ਪੁਲ, ਅਸੀਂ ਪੁਲ ਤੋਂ ਹੋ ਕੇ ਆਏ ਹਾਂ। ਜੀ। ਉਹ ਪੁਲ ਕਾਂਗਰਸ ਪਾਰਟੀ ਦੀ ਦੇਣ ਹੈ।
ਅੱਛਾ ਜੀ।
ਉਹ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਅਸੀਂ ਪੈਸੇ ਲਿਆ ਕੇ ਦਿੱਤੇ ਵੀ ਪੁਲ ਬਣਾਓ।
ਜੀ, ਜੀ।
ਪਰ ਇਹਨਾਂ 2-3 ਸਾਲ ਕੰਮ ਨਹੀਂ ਕੀਤਾ, ਲੇਟ ਕੀਤਾ ਹੈ। ਜੀ। 2 ਸਾਲ ਲੇਟ ਕੀਤਾ, ਫਿਰ ਪੈਸੇ ਲਾਉਣੇ ਪਏ। ਉਹ ਸਾਡੀ ਪੁਲ ਬਣਾਈ ਹੋਈ ਹੈ। ਜੀ। ਜਿੰਨੀਆਂ ਪੁਲਾਂ ਬਣਾਈਆਂ ਹੋਈਆਂ, ਜਿਹੜੇ ਕੰਮ ਕੀਤੇ ਸੜਕਾਂ ਦੇ ਜਾਲ ਵਿਛੇ ਹੈ, ਉਹ ਸਾਡੇ ਬਣਾਏ ਹੋਏ, ਇਹਨਾਂ ਦਾ ਇੱਥੇ ਕੁਝ ਨਹੀਂ। ਮੈਂ ਕਹਿ ਰਿਹਾ ਕੋਈ ਇੱਕ ਵੀ ਰਿਕਾਰਡ ਤੇ ਦੱਸ ਦੇਣ ਕਿ ਉਹਨਾਂ ਨੇ ਡਿਵੈਲਪਮੈਂਟ ਦਾ ਕੰਮ ਕੀਤਾ ਹੈ। ਜੀ। ਉਲਟਾ ਸਗੋਂ ਜਿਹੜੇ ਪੈਸੇ ਗੌਰਮੈਂਟ ਦੇ, ਸਾਡੇ ਵਿੱਤ ਕਮਿਸ਼ਨ ਦਾ ਫਿਕਸ ਹੈ, ਆਬਾਦੀ ਦੇ ਆਧਾਰ ਤੇ ਸੈਂਟਰ ਦੇ ਵਿੱਚ ਪੈਸੇ ਆਉਂਦੇ ਆ। ਜੀ। ਕੋਈ ਉਹਨਾਂ ਦੇ ਵਿੱਚੋਂ ਕਮਿਸ਼ਨ ਲੈਂਦੇ। ਤੇ ਉਹਨਾਂ ਦੇ ਵਿੱਚੋਂ ਕਮਿਸ਼ਨ ਲੈ ਕੇ ਤੇ ਸਾਨੂੰ ਇਹਦੇ ਪੈਸੇ ਅਸੀਂ ਤੁਹਾਨੂੰ ਤਾਂ ਲੋਨ ਦਿਆਂਗੇ। ਕਿਸੇ ਦਾ ਮਕਾਨ ਆਉਂਦਾ ਗਰੀਬ ਦਾ, ਉਹਦੇ ਵਿੱਚੋਂ ਪਰਸੈਂਟੇਜ ਲੈਂਦੇ ਆ। ਜੀ। ਆਹ ਜ਼ਮੀਨਾਂ ਦੀ ਬੋਲੀ ਵਿੱਚੋਂ ਕਹਿੰਦੇ ਵੀ 40% ਤਾਂ ਸਾਨੂੰ ਦੇ ਦਿਓ, ਜੀ। ਬਾਕੀ ਤੁਸੀਂ, ਇੱਥੋਂ ਤੱਕ ਕਿ ਜਿਹੜੇ ਇਹ ਗਿਰਾਵਟ ਆਈ ਪਈ ਇਸ ਪਾਰਟੀ ਸਰਕਾਰ ਤੇ ਐਵੇਂ ਗੱਲਾਂ ਕਰਦੇ ਆ। ਠੀਕ ਹੈ, 4 ਦਿਨ ਲੁੱਟਣ ਦਾ ਟਾਈਮ ਹੈਗਾ, ਇਹਨਾਂ ਨੂੰ ਲੁੱਟ ਲੈਣਗੇ।
ਜੀ, ਜੀ।
ਇਸ ਤੋਂ ਬਾਅਦ ਕੁਛ ਨਹੀਂ ਇਹਨਾਂ ਕੋਲ।